ਤੇ ਬਾਜ਼ਾਰ ਦੇ ਵਿੱਚ ਹੀ ਤਿੰਨ ਜਾਣੇ ਉਧਰ ਮੇਰੀ ਸ਼ਾਪ ਵਾਲੀ ਸਾਈਡ ਤੋਂ ਆਏ ਆ ਜੀ। ਉਹ ਤਿੰਨਾਂ ਜਣਿਆਂ ਦੇ ਮੂੰਹ ਲਪੇਟੇ ਵੇ ਆ, ਮਤਲਬ ਮੋਟਰਸਾਈਕਲ ਤੇ ਆਏ, ਆ ਕੇ ਉਹਨਾਂ ਨੇ ਆ ਖੜੀ ਕਾਰ ਦੇ ਵਿੱਚ ਦੋ ਫਾਇਰ ਇੱਧਰ ਨੂੰ ਕੱਢੇ ਆ। ਮਤਲਬ ਇੱਥੇ ਦੱਸਣ ਦੇ ਮੁਤਾਬਕ ਵੀ ਦੋ ਇੱਧਰ ਨੂੰ ਕੱਢੇ ਆ, ਇੱਕ ਇੱਥੇ ਆਂਢ ਗੁਆਂਢ ਦੇ ਦੱਸਣ ਮੁਤਾਬਕ ਪਰਲੀ ਸਾਈਡ ਨੂੰ ਇੱਕ ਫਾਇਰ ਕੱਢਿਆ ਜੀ ਉਹਨਾਂ ਨੇ। ਉਹ ਮਤਲਬ ਦਹਿਸ਼ਤ ਦਾ ਬਹੁਤ ਮਾਹੌਲ ਬਣਿਆ ਹੋਇਆ ਸਾਰੇ ਬਾਜ਼ਾਰ ਦੇ ਵਿੱਚ, ਸਹਿਮ ਦਾ ਮਾਹੌਲ ਬਣਿਆ ਹੋਇਆ। ਤੇ ਉਹ ਕੋਈ ਅਬੋਹਰ ਦੇ ਪਰਸਨ ਹੈਗੇ ਜਿਨ੍ਹਾਂ ਦੇ ਉਹਨਾਂ ਦੇ ਇਹ ਗੋਲੀਆਂ ਮਾਰੀਆਂ ਜੀ ਇਹ। ਤੇ ਮੈਂ ਮੰਗ ਫਾਇਰ ਕਾਰ ਹੈ ਜੀ ਇਹ, ਮੇਰੇ ਖਿਆਲ ਡਿਜ਼ਾਇਰ ਕਾਰ ਇੱਥੇ ਖੜੀ, ਉਹਦੇ ਬਾਰੀ ਦੇ ਵਿੱਚ ਮਾਰਿਆ।
ਤੇ ਫੈਰ ਫੈਰ ਵੱਜੀ ਕਿਸ ਤੇ ਹੈ ਜੀ?
ਦੋ ਫਾਇਰ ਹੈ ਜੀ, ਇੱਕ ਵਿੱਚ ਮੇਰੇ ਖਿਆਲ ਬੱਤੀ ਬੋਰ ਦਾ ਪਿਸਟਲ ਲੱਗਦਾ ਜੀ ਜਿਹਦਾ ਉਹ ਕੋਈ ਫਾਇਰ ਹੈ ਵਿੱਚ, ਇੱਕ ਅਟਕਿਆ ਹੋਇਆ ਵੀ ਹੈ ਵਿੱਚ। ਪਰ ਸੈ
ਕੀ ਵੈਸੇ ਕੋਈ ਲੱਗਦਾ ਕੀ ਮਨਸ਼ਾ ਹੋ ਸਕਦੀ ਹੈ?
ਮਨਸ਼ਾ ਜੀ ਉਹ ਮੈਂਬਰ ਨਾਲ ਉਹਨਾਂ ਦੇ ਨਾਲ ਗੱਲ ਤਾਂ ਕੀਤੀ ਸੀ ਜਿਹੜੇ ਜਿਨ੍ਹਾਂ ਦੀ ਕਾਰ ਆ ਉਹਨਾਂ ਦਾ, ਮਤਲਬ ਕਹਿੰਦੇ ਮੇਰੀ ਕੋਈ ਦੁਸ਼ਮਣੀ ਤਾਂ ਲੱਗਦੀ ਨਹੀਂ ਕਿਸੇ ਨਾਲ, ਕੋਈ ਦੁਸ਼ਮਣੀ ਨਹੀਂ, ਕੁਛ ਨਹੀਂ, ਬਸ ਦਹਿਸ਼ਤ ਹੀ ਫੈਲਾਉਣ ਦੇ ਮਾਰੇ ਲੱਗਦੇ ਉਹ ਮੁੰਡੇ। ਤਿੰਨ ਮੁੰਡੇ ਸੀਗੇ, ਤਿੰਨਾਂ ਦਾ ਮੂੰਹ ਲਪੇਟਿਆ ਹੋਇਆ ਸੀਗਾ, ਮਤਲਬ ਇੱਥੇ ਬੜੀ ਦਹਿਸ਼ਤ ਫੈਲਾਉਂਦੇ ਜਾਂਦੇ ਉਹ ਗਏ ਆ ਜੀ ਉਹ। ਤੇ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਉਹਨਾਂ ਨੂੰ ਫੜਿਆ ਜਾਵੇ, ਨੱਥ ਪਾਈ ਜਾਵੇ। ਡਿਪਟੀ ਸਾਹਿਬ ਨੂੰ ਵੀ ਅਪੀਲ ਕਰਦੇ ਹਾਂ, ਐਸਐਚਓ ਸਾਹਿਬ ਨੂੰ ਵੀ ਇਹ ਤਾਂ ਬਹੁਤ ਮਤਲਬ ਗਲਤ ਕੰਮ ਆ, ਮੂੰਹ ਬੰਨ੍ਹ ਕੇ ਵਾਲਾ ਕੰਮ।
ਮੂੰਹ ਬੰਨ ਕੇ ਵਾਲਾ ਬੰਦ ਕਰੇ।
ਜਿਵੇਂ ਪਹਿਲਾਂ ਪਹਿਲਾਂ ਕਿਹਾ ਸੀਗਾ ਵੀ ਮੂੰਹ ਬੰਦ ਵਾਲੇ ਸਾਰੇ ਬੰਦ ਕੀਤੇ ਜਾਣ। ਐਸਐਚਓ ਸਾਹਿਬ ਨੇ ਬਹੁਤ ਸਖਤੀ ਕੀਤੀ ਸੀਗੀ, ਪਰ ਉਹ ਕੁਝ ਹੋ ਸਕਦਾ ਵੀ ਐਸਐਚਓ ਸਾਹਿਬ ਉਧਰ ਬਿਜੀ ਹੋਣ ਵੋਟਾਂ ਕਰਕੇ ਵੀ ਨਾ ਧਿਆਨ ਦਿੱਤਾ ਜਾਂਦਾ ਹੋਵੇ। ਪਰ ਉਹ ਮੇਰੀ ਅਪੀਲ ਹੈ ਡਿਪਟੀ ਸਾਹਿਬ ਨੂੰ ਵੀ ਤੇ ਐਸਐਚਓ ਸਾਹਿਬ ਨੂੰ ਵੀ ਇਹ ਜਿੰਨੀ ਜਲਦੀ ਹੋ ਸਕੇ ਤੇ ਇਹ ਦਹਿਸ਼ਤ ਦੇ ਮਾਹੌਲ ਚੋਂ ਸ਼ਹਿਰ ਨੂੰ ਕੱਢਿਆ ਜਾਵੇ ਜੀ। ਧੰਨਵਾਦ।
ਬਾਰੇ ਅੱਜ ਵਾਲੀ ਵਾਰਦਾਤ ਦਾ ਕੀ ਦੱਸਾਂ ਜੀ, ਪਿਛਲੇ ਦਸੰਬਰ ਤੋਂ ਪਹਿਲਾਂ ਕੋਟਕਪੂਰਾ ਦੇ ਆਲੇ ਦੁਆਲੇ ਔਰ ਕੋਟਕਪੂਰਾ ਸ਼ਹਿਰ ਖਾਸ ਕਰਕੇ ਬਹੁਤ ਦਹਿਸ਼ਤ ਦਾ ਮਾਹੌਲ ਸੀਗਾ। ਉਸ ਤੋਂ ਬਾਅਦ ਇੱਥੋਂ ਦੇ ਲੋਕਾਂ ਨੇ ਇੱਕ ਪ੍ਰੋਟੈਸਟ ਕੀਤਾ। ਉਸ ਤੋਂ ਬਾਅਦ ਪ੍ਰਸ਼ਾਸਨ ਬਹੁਤ ਮੁਸਤੈਦੀ ਨਾਲ ਕੰਮ ਕਰ ਰਿਹਾ ਸੀਗਾ ਔਰ ਇਹਨਾਂ ਗਲਤ ਅਨਸਰ ਤੇ ਕਾਫੀ ਨਕੇਲ ਪਾਈ। ਲੇਕਿਨ ਅੱਜ ਫਿਰ ਇੱਕ ਐਸੇ ਬਾਜ਼ਾਰ 'ਚ ਜਿਹੜੇ ਭੀੜ ਭਾੜ ਬਹੁਤ ਜ਼ਿਆਦਾ ਹੁੰਦੀ ਹੈ, ਗੁਰਦੁਆਰਾ ਬਾਜ਼ਾਰ ਇੱਕ ਤੰਗ ਬਾਜ਼ਾਰ ਹੈ, ਉੱਥੇ ਦਿਨ ਦਿਹਾੜੇ ਫਾਇਰਿੰਗ ਕਰਨਾ, ਇਹ ਫਿਰ ਇੱਕ ਉਸੇ ਤਰ੍ਹਾਂ ਦਾ ਮਾਹੌਲ ਫਿਰ ਕੋਟਕਪੂਰੇ ਦਾ ਬਣ ਗਿਆ ਹੈ ਕਿ ਵਪਾਰੀ ਵਰਗ 'ਚ ਬਹੁਤ ਵੱਡੀ ਦਹਿਸ਼ਤ ਹੈ। ਅਭੀ ਹਲੇ ਤੱਕ ਕੋਈ ਪਤਾ ਨਹੀਂ ਲੱਗ ਸਕਿਆ ਰੀਜ਼ਨ ਕੀ ਹੈ ਔਰ ਖੜੀ ਗੱਡੀ ਤੇ ਫਾਇਰਿੰਗ ਕਰਨਾ। ਅਸੀਂ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਜਲਦੀ ਤੋਂ ਜਲਦੀ ਉਹਨਾਂ ਬੰਦਿਆਂ ਨੂੰ ਲੋਕੇਟ ਕਰੂਗਾ ਤੇ ਜਨਤਾ ਦੇ ਸਾਹਮਣੇ ਲਿਆਊਗਾ ਵੀ ਉਹਨਾਂ ਦਾ ਮੰਤਵ ਕੀ ਹੈ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਜਲਦੀ ਤੋਂ ਜਲਦੀ ਉਹਨਾਂ ਨੂੰ ਲੋਕੇਟ ਕੀਤਾ ਜਾਵੇ, ਅਰੈਸਟ ਕੀਤਾ ਜਾਵੇ, ਕਾਰਵਾਈ ਕੀਤੀ ਜਾਵੇ ਜੋ ਬਣਦੀ ਹੈ।
ਸਰ, ਮੇਰਾ ਕੁਮਾਰ ਰਾਹੁਲ ਕੁਮਾਰ ਨਾਮ ਹੈਗਾ ਜੀ, ਮੈਂ ਅਬੋਹਰ ਦਾ ਰਹਿਣ ਵਾਲਾ ਤੇ ਮੈਂ ਤਾਂ ਰੂਟੀਨ ਦੇ ਵਿੱਚ ਹੀ ਆਣਾ, ਵੀਕਲੀ ਮੇਰਾ ਟੂਰ ਹੁੰਦਾ ਇੱਥੇ, ਰੈਡੀਮੇਡ ਦਾ ਆਪਣਾ ਕੰਮ ਹੈਗਾ। ਔਰ ਕਾਰ ਮੈਂ ਇੱਥੇ ਆ ਕੇ ਰੂਟੀਨ ਚ ਲਾਣਾ ਹੁੰਦਾ, ਉਹਨੂੰ ਪਤਾ ਨਹੀਂ ਇਹ ਕੌਣ ਸੀ ਕੌਣ ਨਹੀਂ ਹੈਗੇ ਸੀ, ਇਸ ਚੀਜ਼ ਦਾ ਮੈਨੂੰ ਨਹੀਂ ਪਤਾ ਹੈਗਾ। ਮੈਨੂੰ ਤਾਂ ਹੁਣੇ ਕਾਲ ਆਇਆ ਸੀ, ਕਹਿੰਦਾ ਤੁਹਾਡੀ ਗੱਡੀ ਇੱਥੇ ਖੜੀ ਸੀ, ਤੁਹਾਡੀ ਗੱਡੀ ਤੇ ਕੋਈ ਫੈਰ ਮਾਰ ਗਿਆ। ਔਰ ਜਦੋਂ ਮੈਂ ਆ ਕੇ ਦੇਖਿਆ ਕਾਫੀ ਭੀੜ ਇਕੱਠੀ ਹੋਈ ਹੋਈ ਸੀ।
ਤੁਹਾਨੂੰ ਲੱਗਦਾ ਕੋਈ ਤੁਹਾਡੇ ਨਾਲ ਕੋਈ ਦੁਸ਼ਮਣੀ ਕਿਸੇ ਦੀ ਹੋਵੇ ਜਾਂ?
ਨਹੀਂ ਨਹੀਂ ਸਰ, ਇਹ ਜੀ ਕੋਈ ਗੱਲ ਨਹੀਂ ਹੈਗੀ, ਰੂਟੀਨ ਦੇ ਵਿੱਚ ਹੀ ਆਣੇ ਆ ਜੀ ਅਸੀਂ।
ਕੀ ਮੰਗ ਮ- ਕੀ ਮੰਗ ਕਰਦੇ ਹੋ, ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ ਸਾਰੇ?
ਸਰ, ਹੁਣ ਮੈਂ ਤਾਂ ਹੁਣ ਮੰਗ ਤਾਂ ਕੁਝ ਵੀ ਨਹੀਂ ਕਰਦਾ, ਪਰ ਇੱਥੇ ਦਹਿਸ਼ਤ ਦਾ ਮਾਹੌਲ ਬਹੁਤ ਜ਼ਿਆਦਾ, ਯਾਨੀ ਕਿ ਕੋਟਕਪੂਰੇ ਬਹੁਤ ਜ਼ਿਆਦਾ ਬਣਿਆ ਹੋਇਆ ਹੈ।
ਠੀਕ।
ਜੀ ਅ, ਰਾਹੁਲ ਕੁਮਾਰ ਨੇ ਅਬੋਹਰ ਤੋਂ। ਇਹ ਇਹ ਕੱਪੜੇ ਵਪਾਰੀ ਨੇ, ਇੱਥੇ ਟੂਰਿੰਗ ਕਰਨ ਆਉਂਦੇ ਆ। ਇਹਨਾਂ ਦੀ ਗੱਡੀ ਇਸ ਜਿੱਥੇ ਆਪਾਂ ਖੜੇ ਆ ਸਾਹਮਣੇ ਖੜੀ ਸੀ। ਅਜੇ ਮੁੱਢਲੀ ਪੜਤਾਲ ਤੋਂ ਜਾਂ ਕੈਮਰਿਆਂ ਤੋਂ ਇੰਨਾ ਕੀ ਪਤਾ ਲੱਗਿਆ ਕਿ ਤਿੰਨ ਨੌਜਵਾਨਾਂ ਦੇ ਮੂੰਹ ਦੇ ਉੱਤੇ ਯੈਲੋ ਜਾਂ ਸੰਤਰੀ ਕਲਰ ਦੇ ਪਰਨੇ ਬੰਨੇ ਹੋਏ ਸੀ। ਉਹ ਆਏ ਆ, ਆਏ ਤੇ ਉਹਨਾਂ ਨੇ ਟਾਇਰਾਂ ਦੇ ਉੱਪਰ ਦੋ ਫਾਇਰ ਕੀਤੇ ਆ, ਜੋ ਕਿ ਮੁੱਢਲੀ ਪੜਤਾਲ ਤੋਂ ਪਤਾ ਲੱਗਿਆ ਕਿ ਬੱਤੀ ਬੋਰ ਹੈ। ਨੈਕਸਟ ਅਜੇ ਅਸੀਂ ਹੋਰ ਕੈਮਰਿਆਂ ਨੂੰ ਦੇਖ ਕੇ ਉਹਨਾਂ ਦੀ ਪਹਿਚਾਣ ਤੇ ਮੋਟਿਵ ਪਤਾ ਕਰਾਂਗੇ, ਕਿਉਂਕਿ ਮਾਰਨ ਦਾ ਮੋਟਿਵ ਇੱਥੋਂ ਨਹੀਂ ਲੱਗ ਰਿਹਾ ਮੁੱਢਲੀ ਤੌਰ ਤੇ।
ਸਰ, ਲੱਗਦਾ ਵੀ ਕਿਤੇ ਨਾ ਕਿਤੇ ਚੋਣਾਂ ਦਾ ਮਾਹੌਲ ਹੈ, ਕੋਈ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਇਸ ਤਰੀਕੇ ਦੇ ਨਾਲ?
ਕੋਈ ਵੀ ਰੀਜ਼ਨ ਹੋ ਸਕਦਾ, ਲੇਕਿਨ ਜਿਹੜਾ ਇਹ ਇੱਥੇ ਲੱਗ ਰਿਹਾ ਫਿਲਹਾਲ ਸਿਰਫ ਡਰਾਉਣ ਦਾ, ਕਿਉਂਕਿ ਜੇ ਮ- ਪਹਿਲੀ ਗੱਲ ਤਾਂ ਕਾਰ ਬੰਦ ਤੇ ਖਾਲੀ ਖੜੀ ਸੀ, ਲੇਕਿਨ ਜੇ ਉਸ ਤੋਂ ਬਾਵਜੂਦ ਬੰਦਾ ਵੀ ਅੰਦਰ ਹੁੰਦਾ ਤਾਂ ਉਹਨਾਂ ਨੇ ਏਮ ਇਸ ਤਰੀਕੇ ਨਾਲ ਕੀਤਾ ਕਿ ਬੰਦੇ ਦੇ ਗੋਲੀ ਲੱਗਣੀ ਨਹੀਂ ਸੀ, ਯਾਨੀ ਇੱਥੋਂ ਸਿਰਫ ਡਰਾਉਣ ਦਾ ਲੱਗਦਾ। ਹੁਣ ਇਹ ਰਾਹੁਲ ਜੀ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਤੇ ਬਾਕੀ ਕੈਮਰਿਆਂ ਤੋਂ ਤੇ ਬੰਦੇ ਕੌਣ ਨੇ, ਇਸ ਤੋਂ ਪਤਾ ਲੱਗੇਗਾ ਵੀ ਕੀ ਰੀਜ਼ਨ ਹੋ ਸਕਦਾ। ਜੇ ਐਡਾ ਵੱਡਾ ਰਿਸਕ ਲੈਣਾ ਕਿ ਭਰੇ ਬਾਜ਼ਾਰ ਦੇ ਵਿੱਚ ਇੱਕ ਗੱਡੀ ਦੇ ਉੱਤੇ ਫਾਇਰ ਕਰਕੇ ਜਾਣਾ, ਫੜੇ ਜਾਣ ਦਾ ਵੀ ਡਰ ਹੁੰਦਾ, ਉੱਥੋਂ ਨਹੀਂ ਲੱਗਦਾ ਕਿ ਇਹ ਸਿਰਫ ਦਹਿਸ਼ਤ ਪਾਉਣ ਦਾ ਰੀਜ਼ਨ ਹੋਏਗਾ। ਇਹਦਾ ਜਾਂ ਤਾਂ ਉਹਨਾਂ ਨੂੰ ਟਾਰਗੇਟ ਭੁਲੇਖਾ ਜੇ ਇਹ ਹੈਗੇ ਆ ਜਾਂ ਹੋਰ ਹੈਗੇ, ਇਹ ਅਸੀਂ ਪੜਤਾਲ ਕਰਾਂਗੇ।
ਸਰ, ਚੋਣ ਜਾਬਤੇ ਕਰਕੇ ਅਸਲਾ ਤਾਂ ਸਾਰਾ ਜਮ੍ਹਾਂ ਹੋ ਚੁੱਕਾ ਹੈ।
ਬਿਲਕੁਲ, ਇਹ ਦੋ ਨੰਬਰ ਦਾ ਹੋਣ ਦੇ ਜ਼ਿਆਦਾ ਚਾਂਸ ਹੈ ਲੇਕਿਨ ਵੈਸੇ ਵੀ ਆਪਾਂ ਸਾਰੇ ਸਮਝਦਾਰ ਹਾਂ ਕਿ।
ਜ਼ਿਆਦਾ ਚਾਂਸ।
ਭਾਈ ਭਾਈ ਬੇਅੰਤ ਸਿੰਘ ਜੀ ਮਲੋਆ ਦੇ ਸੁਪੁੱਤਰ ਸਰਦਾਰ ਸਰਬਜੀਤ ਸਿੰਘ ਖਾਲਸਾ ਆਜ਼ਾਦ ਉਮੀਦਵਾਰ ਵਜੋਂ ਫਰੀਦਕੋਟ ਤੋਂ।
ਥੋੜਾ ਅੱਗੇ ਤੋਰ ਲਓ, ਤੋਰ ਲਓ ਬਾਬਾ ਪਹਿਲਾਂ। ਝਾੜੂ ਵਾਲਾ ਭੱਜ ਗਿਆ। ਲੋਕ ਸਭਾ ਹਲਕਾ ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਨੂੰ ਆਪਣੀ ਇੱਕ ਤੇ ਕੀਮਤੀ ਵੋਟ ਪਾ ਕੇ ਕਾਮਯਾਬ। ਨਰਕ ਤੇਰੇ ਅੰਦਰ ਜਾਂਦੀ ਅੱਜ ਵਾਰੀ ਤੇਰੀ ਨੀ ਆ ਗਿਆ ਹੋਣੀ ਏ ਸਿਰ ਕੇ ਸੰਤ ਸਿੰਘ ਸੂਰਮੇ ਨੇ ਛੱਡੇ ਪਾਰ ਛਾਤੀ ਵੱਲ ਕਰਕੇ ਨਹੀਂ ਤੇਰ।
ਬੀਬੀ ਸਰਜੀਤ ਕੌਰ ਨੂੰ ਸਨਮਾਨ ਕੀਤਾ ਜਾਂਦਾ ਜੀ। ਬੋਲੇ
ਸਿੱਖ ਕੌਮ ਦੇ ਮਹਾਨ ਸ਼ਹੀਦ ਸ਼ਹੀਦ ਭਾਈ ਬੇਅੰਤ ਸਿੰਘ ਜੀ, ਉਹਨਾਂ ਦੇ ਸੁਪੁੱਤਰ ਆਜ਼ਾਦ ਤੌਰ ਤੇ ਚੋਣ ਲੜ ਰਹੇ ਆ ਲੋਕ ਸਭਾ ਹਲਕਾ ਫਰੀਦਕੋਟ ਤੋਂ, ਜਿਨ੍ਹਾਂ ਨੇ ਸਿੱਖ ਕੌਮ ਦੀ ਡਿੱਗੀ ਹੋਈ ਪੱਗ ਨੂੰ ਸਿਰ ਤੇ ਰੱਖਿਆ ਤੇ ਉਹਨਾਂ ਦੇ ਹੱਕ 'ਚ ਭਾਈ ਸਰਬਜੀਤ ਸਿੰਘ ਜੀ ਖਾਲਸਾ ਜੋ ਆਜ਼ਾਦ ਉਮੀਦਵਾਰ ਆ, ਉਹਦੇ ਹੱਕ 'ਚ ਬਹੁਤ ਵੱਡਾ ਰੋਡ ਸ਼ੋਅ ਇਲਾਕੇ ਦੀਆਂ ਸੰਗਤਾਂ ਵੱਲੋਂ ਕੱਢਿਆ ਜਾ ਰਿਹਾ। ਬਹੁਤ ਜ਼ਿਆਦਾ ਉਤਸ਼ਾਹ ਸੰਗਤਾਂ ਦੇ ਵਿੱਚ, ਪ੍ਰੇਮ ਪਿਆਰ ਆ ਸੰਗਤਾਂ ਦੇ ਵਿੱਚ। ਆਪੋ ਆਪਣੇ ਨਿੱਜੀ ਵਾਹਨ, ਮੋਟਰਸਾਈਕਲ, ਗੱਡੀਆਂ ਲੈ ਕੇ ਪਹੁੰਚੇ ਆ, ਕਿਉਂਕਿ ਸਾਡੇ ਕੋਲ ਕੋਈ ਬਹੁਤਾ ਪੈਸਾ ਨਹੀਂਗਾ ਵੀ ਅਸੀਂ ਕੋਈ ਮੁੱਲ ਚਾਹੇ ਤੇਲ ਪਵਾ ਕੇ ਸੱਦੇ ਹੋਣ। ਇਹ ਤਾਂ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਉਸ ਸ਼ਹੀਦ ਦੇ ਸਤਿਕਾਰ ਚ ਆਏ। ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਪ੍ਰੈਸ ਵਾਲੇ, ਮੀਡੀਆ ਵਾਲੇ ਵੀਰਾਂ ਦਾ ਖਾਸ ਤੌਰ ਤੇ ਧੰਨਵਾਦ, ਜੋ ਸਾਡੇ ਕਵਰੇਜ ਕਰ ਰਹੇ ਆ, ਸਾਡੀ ਆਵਾਜ਼ ਨੂੰ ਸਾਡੇ ਵੋਟਰਾਂ ਤੱਕ, ਲੋਕ ਸਭਾ ਹਲਕਾ ਫਰੀਦਕੋਟ ਦੇ ਲੋਕਾਂ।
ਇਹ ਜਿਹੜਾ ਰੋਡ ਸ਼ੋਅ ਫਰੀਦਕੋਟ ਤੋਂ ਅੱਜ ਅਸੀਂ ਆਰੰਭ ਕਰਕੇ ਫਰੀਦਕੋਟ ਜ਼ਿਲ੍ਹੇ ਦੇ ਪਿੰਡਾਂ ਵਿੱਚ ਦੀ ਹੁੰਦਿਆਂ ਹੋਇਆਂ ਸ਼ਾਮ ਨੂੰ ਸਾਡੀ ਨੌ ਵਜੇ ਸਮਾਪਤੀ ਹੈ। ਤੇ ਆਪ ਜੀ ਨੂੰ ਪਤਾ ਹੈ ਜੋ ਇੰਦਰਾ ਪਾਪਣ ਨੂੰ ਸੋਧਾ ਲਾਉਣ ਵਾਲੇ ਅਮਰ ਸ਼ਹੀਦ ਭਾਈ ਬੇਅੰਤ ਸਿੰਘ ਜੀ, ਉਹਨਾਂ ਦੇ ਸੁਪੁੱਤਰ ਸਰਦਾਰ ਸਰਬਜੀਤ ਸਿੰਘ ਮਲੋਆ ਜੋ ਆਜ਼ਾਦ ਉਮੀਦਵਾਰ ਖੜ੍ਹੇ ਹੋਏ ਨੇ, ਸੋ ਉਹਨਾਂ ਦੇ ਹੱਕ ਲਈ ਜਿਹੜੀਆਂ ਸਿੱਖ ਪੰਥਕ ਜਥੇਬੰਦੀਆਂ, ਨੌਜਵਾਨ, ਉਹਨਾਂ ਵਿੱਚ ਭਾਰੀ ਰੋਸ ਹੈ ਵੀ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਪੰਜਾਬ ਦੇ ਨਾਲ ਤੇ ਸਿੱਖਾਂ ਦੇ ਨਾਲ, ਕਿਸਾਨਾਂ ਦੇ ਨਾਲ, ਪੰਥ ਦੇ ਨਾਲ, ਗ੍ਰੰਥ ਦੇ ਨਾਲ ਧੱਕਾ ਕੀਤਾ, ਬੇਅਦਬੀਆਂ ਹੋਈਆਂ, ਕੋਈ ਇਨਸਾਫ ਨਹੀਂ, ਬੰਦੀ ਸਿੱਖਾਂ ਨੂੰ ਕੋਈ ਰਿਹਾਈ ਨਹੀਂ ਮਿਲੀ। ਸੋ ਅਸੀਂ ਸ਼ਹੀਦ ਭਾਈ ਬੇਅੰਤ ਸਿੰਘ ਜੀ, ਉਹਨਾਂ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਮਲੋਆ, ਉਹਨਾਂ ਨੂੰ ਅਸੀਂ ਆਜ਼ਾਦ ਉਮੀਦਵਾਰ ਜਿਹੜਾ ਐਲਾਨਿਆ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਗੰਨਾ ਕਿਸਾਨ। ਤੇ ਅਸੀਂ ਅੱਜ ਜਿਹੜਾ ਰੋਡ ਮਾਰਚ, ਰੋਡ ਸ਼ੋਅ ਹੈ, ਉਹ ਫਰੀਦਕੋਟ ਦਾਣਾ ਮੰਡੀ ਤੋਂ ਇੱਥੋਂ ਸ਼ੁਰੂ ਕਰਕੇ ਪਿੰਡਾਂ ਵਿੱਚ ਦੀ ਹੁੰਦਿਆਂ ਤੇ ਸ਼ਾਮ ਨੂੰ ਨੌ ਵਜੇ ਸਮਾਪਤੀ ਕਰਨੀ ਹੈ। ਸੋ ਆਪ ਤੁਸੀਂ ਦੇਖ ਰਹੇ ਹੋ ਵੀ ਨੌਜਵਾਨਾਂ ਵਿੱਚ ਬਹੁਤ ਉਤਸ਼ਾਹ ਹੈ ਤੇ ਬਹੁਤ ਨੌਜਵਾਨ ਪਿੰਡਾਂ ਦੇ ਵਿੱਚੋਂ ਮੋਟਰਸਾਈਕਲਾਂ ਤੇ ਗੱਡੀਆਂ ਦੇ ਕਾਫਲੇ ਦੇ ਰੂਪ ਵਿੱਚ ਇੱਥੋਂ ਰਵਾਨਗੀ ਲੈਣਗੇ। ਅੱਗੇ ਬਹੁਤ ਭਾਰੀ ਸੰਗਤਾਂ ਪਿੰਡਾਂ ਦੇ ਵਿੱਚ ਭਾਈ ਸਾਹਿਬ ਦੀ ਉਡੀਕ ਕਰ ਰਹੀਆਂ ਤੇ ਜਥੇਬੰਦੀਆਂ ਦੇ ਨੁਮਾਇੰਦੇ ਤੇ ਭਾਈ ਸਰਬਜੀਤ ਸਿੰਘ ਜੀ ਉਹ ਅੱਜ ਰੋਡ ਸ਼ੋਅ ਦੇ ਵਿੱਚ ਹਾਜ਼ਰ ਹੋਣਗੇ ਜੀ।